ਮੈਂ ਸਭ ਤੋਂ ਪਹਿਲਾਂ ਤਾਂ ਜੀ ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਵੱਲੋਂ ਤੁਹਾਡਾ ਧੰਨਵਾਦ ਕਰਦਾ ਪ੍ਰੈਸ ਦਾ, ਤੇ ਦੂਸਰਾ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿੰਨੇ ਵੀ ਬਾਬਾ ਸਾਹਿਬ ਨੂੰ ਮੰਨਣ ਵਾਲੇ ਨੇ ਔਰ ਜਿੰਨੇ ਵੀ ਬਾਬਾ ਸਾਹਿਬ ਦੇ ਪੈਰੋਕਾਰ ਨੇ, ਔਰ ਉਹਨਾਂ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਆ ਕਿ 13 ਤਰੀਕ ਦਿਨ ਐਤਵਾਰ, ਸਮਾਂ ਦੁਪਹਿਰ 12 ਵਜੇ ਦਾ, ਤੇ ਮੇਰਾ ਪਿੰਡ ਆ ਜਿਹੜਾ ਜੱਦੀ ਪਿੰਡ, ਮੇਰੀ ਜਨਮ ਭੂਮੀ ਆ ਹਿਆਣਾ ਖੁਰਦ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਆ ਵੱਧ ਤੋਂ ਵੱਧ ਸੰਗਤਾਂ ਨੇ, ਤਾਂ ਕਿ ਬਾਬਾ ਸਾਹਿਬ ਦਾ ਜਿਹੜਾ ਮਿਸ਼ਨ ਅਧੂਰਾ ਸੀ ਜਾਂ ਬਾਬਾ ਸਾਹਿਬ ਨੇ ਸਾਨੂੰ ਕੀ ਕਿਹਾ, ਉਹਦੇ ਬਾਰੇ ਜਿਹੜਾ ਸਤਸੰਗ ਕਰਨਗੇ ਸਾਡੇ ਜੀਵਨ ਦਾਸ ਗਿੱਲ ਜੀ ਐਂਡ ਪਾਰਟੀ, ਤੇ ਉਹਨਾਂ ਦੇ ਵਿਚਾਰ ਸੁਣਨ ਦੇ ਲਈ ਤੇ ਵੱਧ ਤੋਂ ਵੱਧ ਸੰਗਤ ਪਹੁੰਚਣ ਦੀ ਕਿਰਪਾਲਤਾ ਕਰੀ। ਅੱਛਾ, 13 ਤਰੀਕ ਦਾ ਨਾਲ ਵਿਸਾਖੀ ਵੀ ਆ ਉਸ ਦਿਨ। ਵਿਸਾਖੀ ਨੂੰ ਔਰ 14 ਅਪ੍ਰੈਲ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਹੈ, ਉਹ ਅਸੀਂ ਦੋਨੋਂ ਚੀਜ਼ਾਂ ਨੂੰ ਇਕੱਠਾ ਕਰਕੇ ਅਸੀਂ ਵਿਸਾਖੀ ਵਾਲੇ ਦਿਨ ਹੀ ਮਨਾ ਰਹੇ ਹਾਂ। ਇਸ ਲਈ ਵਿਸਾਖੀ ਦਾ ਵੀ ਜਿਹੜਾ ਸ਼ੁਭ ਦਿਹਾੜਾ ਉਹ ਵੀ ਨਾਲ ਨਾਲ ਮਨਾਇਆ ਜਾਊਗਾ। ਸੋ ਸਿੱਖ ਸੰਗਤਾਂ ਨੂੰ ਵੀ ਮੇਰੀ ਬੇਨਤੀ ਆ ਕਿ ਉਹ ਵੀ ਵੱਧ ਤੋਂ ਵੱਧ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਉਣ ਤੇ ਦਸੇ ਗੁਰੂਆਂ ਮਹਾਰਾਜ ਦੀ ਆਪਣੇ ਆਸ਼ੀਰਵਾਦ ਪ੍ਰਾਪਤ ਕਰਨ।